ਵਿਕਾਸ ਕਾਰਜਾਂ ਨੂੰ ਲੈ ਕੇ ਵਿਕਾਸ ਦੇ ਲਈ ਚੱਲ ਰਹੇ ਕੰਮਾਂ ਦੀ ਰਿਪੋਰਟ ਲਈ ਗਈ ਹੈ। ਬਹੁਤ ਜਲਦ ਹੋਰ ਵਿਕਾਸ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ, ਸੀਐਮ ਨੇ ਕਿਹਾ। ਚੱਲ ਰਹੇ ਪ੍ਰੋਜੈਕਟਾਂ ਨੂੰ ਸਮੇਂ ਸਿਰ ਲੋਕ ਸਮਰਪਿਤ ਕੀਤਾ ਜਾਵੇ, ਲੋਕਾਂ ਲਈ ਤਿਆਰ ਕੀਤਾ ਜਾਵੇ। ਸੀਐਮ ਭਗਵੰਤ ਮਾਨ ਨੇ ਇਹ ਹਦਾਇਤ ਦਿੱਤੀ ਹੈ ਅਧਿਕਾਰੀਆਂ ਨੂੰ। ਸੋ ਮੁੱਖ ਮੰਤਰੀ ਨੇ ਮੀਟਿੰਗ ਕੀਤੀ ਪਟਿਆਲਾ ਦੇ ਅਧਿਕਾਰੀਆਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਤੇ ਵਿਧਾਇਕਾਂ ਦੇ ਨਾਲ। ਤੇ ਮੁੱਖ ਮੰਤਰੀ ਨੇ ਬਕਾਇਦਾ ਟਵੀਟ ਕੀਤਾ, ਅੱਜ ਪਟਿਆਲਾ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਅਫਸਰਾਂ ਤੇ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਤੇ ਵੱਖ-ਵੱਖ ਪ੍ਰੋਜੈਕਟਾਂ ਤੇ ਵਿਸਥਾਰ ਸਹਿਤ ਚਰਚਾ ਹੋਈ। ਪਟਿਆਲਾ ਸ਼ਹਿਰ ਦੇ ਲੋਕਾਂ ਦੇ ਲਈ ਬਹੁਤ ਜਲਦ ਹੋਰ ਵਿਕਾਸ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ ਤੇ ਚੱਲ ਰਹੇ ਪ੍ਰੋਜੈਕਟਾਂ ਨੂੰ ਸਮੇਂ ਸਿਰ ਲੋਕ ਸਮਰਪਿਤ ਕਰਨ ਦੇ ਲਈ ਵੀ ਅਫਸਰਾਂ ਨੂੰ ਹਦਾਇਤ ਦਿੱਤੀ। ਸੋ ਮੁੱਖ ਮੰਤਰੀ ਨੇ ਮੀਟਿੰਗ ਕੀਤੀ ਔਰ ਮੀਟਿੰਗ ਤੋਂ ਬਾਅਦ ਟਵੀਟ ਕਰਕੇ ਇਸ ਮੀਟਿੰਗ ਦੇ ਬਾਰੇ ਜਾਣਕਾਰੀ ਦਿੱਤੀ। ਪਟਿਆਲਾ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਵਿਧਾਇਕਾਂ ਦੇ ਨਾਲ। ਵੱਖ-ਵੱਖ ਪ੍ਰੋਜੈਕਟਾਂ ਤੇ ਚਰਚਾ ਹੋਈ ਹੈ। ਸਮੇਂ ਸਿਰ ਲੋਕ ਅਰਪਿਤ ਕੀਤੇ ਜਾਣਗੇ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ ਔਰ ਇਸ ਦੇ ਨਾਲ ਹੀ ਹੋਰ ਵੀ ਵਿਕਾਸ ਪ੍ਰੋਜੈਕਟ ਲਏ ਜਾਣਗੇ। ਉਧਰ ਤਰਨਤਾਰਨ ਦੇ ਪਿੰਡ ਫਤਿਹਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਮੰਡੀ ਦੇ ਵਿੱਚ ਸਬਜ਼ੀ ਵੇਚਣ ਆਏ ਕਿਸਾਨ ਤੇ ਫਾਇਰਿੰਗ ਕੀਤੀ ਗਈ ਹੈ। ਵਾਲ-ਵਾਲ ਕਿਸਾਨ ਦੀ ਜਾਨ ਬਚੀ ਹੈ। ਫਾਇਰਿੰਗ ਕਰਕੇ ਹਮਲਾਵਰ ਫਰਾਰ ਹੋ ਗਿਆ ਔਰ ਹਮਲਾਵਰ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ। ਦੋ ਗੋਲੀਆਂ ਚਲਾਈਆਂ ਗਈਆਂ ਨੇ। ਪੀੜਤ ਨੇ ਇਹ ਬਿਆਨ ਦਿੱਤਾ ਹੈ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸੀਸੀਟੀਵੀ ਫੁਟੇਜ ਹੈ ਜਿੱਥੇ ਹਮਲਾਵਰ ਨੇ ਸਬਜ਼ੀ ਵੇਚਣ ਆਏ ਕਿਸਾਨ ਦੇ ਉੱਤੇ ਫਾਇਰਿੰਗ ਕੀਤੀ, ਪਰ ਹਮਲਾਵਰ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ।
ਰਾਤੀ ਕਿਸੇ ਨੇ ਮੇਰੇ ਤੇ ਹਮਲਾ ਕੀਤਾ ਪ- ਪਿਸਟਲ ਨਾਲ। ਇਹ ਆ ਵੀ ਮੇਰੀ ਜਾਨ ਬਚ ਗਈ, ਬਸ ਇੰਨਾ ਹੀ ਮੈਨੂੰ ਪਤਾ।
ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੀਆਂ?
ਦੋ ਗੋਲੀਆਂ ਚੱਲੀਆਂ।
ਤੇ ਕਿੰਨੇ ਵਜੇ ਦੀ ਘਟਨਾ ਜੋ ਤੁਸੀਂ ਇੱਥੇ ਆਏ ਜੋ?
ਇਹ ਮੇਰਾ ਕੱਲ੍ਹ ਸਾਢੇ ਕੁ ਅੱਠ ਦੀ ਘਟਨਾ।
ਤੇ ਕੀ ਇੱਥੇ ਮੰਡੀ ਕਰਨ ਆਏ ਤੁਸੀਂ?
ਮਟਰ ਵੇਚਣਾ ਹੈ।
ਤੇ ਕੋਈ ਇੱਥੇ ਮੰਡੀ ਦੀ ਸੁਰੱਖਿਆ ਚਾਹੀਦੀ ਇੱਥੋਂ?
ਹਾਂਜੀ, ਜ਼ਰੂਰ ਚਾਹੀਦੀ ਜੀ ਸੁਰੱਖਿਆ ਤੇ ਹੁਣ ਜਿਹੋ ਜਿਹਾ ਮਾਹੌਲ ਆ, ਉਹ ਸਾਰੇ ਨਗਰ ਦੀ, ਸਾਰੇ ਪੰਜਾਬ ਦੀ ਚਾਹੀਦੀ ਆ।
ਉਧਰ ਮੋਹਾਲੀ ਦੇ ਏਅਰਪੋਰਟ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ। ਟਿੱਪਰ ਨੇ ਐਕਟਿਵਾ ਸਵਾਰ ਦੋ ਲੋਕਾਂ ਨੂੰ ਦਰੜ ਦਿੱਤਾ ਔਰ ਹਾਦਸੇ ਦੇ ਵਿੱਚ ਐਕਟਿਵਾ ਸਵਾਰ ਜਿਹੜੇ ਲੋਕ ਸੀਗੇ, ਪਤੀ ਪਤਨੀ ਸੀਗੇ ਦੋਵੇਂ, ਉਹਨਾਂ ਦੀ ਮੌਤ ਹੋ ਗਈ ਹੈ। ਮੋਹਾਲੀ ਏਅਰਪੋਰਟ ਰੋਡ ਹਾਦਸਿਆਂ ਦਾ ਰੋਡ ਜਿਹੜਾ ਹੈਗਾ ਉਹ ਬਣਦਾ ਜਾ ਰਿਹਾ ਔਰ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਰੋਂਦੇ ਕੁਰਲਾਉਂਦੇ ਪਰਿਵਾਰ ਦੀਆਂ ਤਸਵੀਰਾਂ। ਟਿੱਪਰ ਨੇ ਇਸ ਐਕਟਿਵਾ ਨੂੰ ਟੱਕਰ ਮਾਰੀ ਸੀਗੀ, ਪਤੀ ਪਤਨੀ ਸਵਾਰ ਸੀਗੇ ਇਸ ਐਕਟਿਵਾ ਤੇ, ਦੋਵਾਂ ਦੀ ਮੌਤ ਹੋ ਚੁੱਕੀ ਹੈ। ਐਕਟਿਵਾ ਨੂੰ ਟੱਕਰ ਮਾਰੀ ਗਈ ਟਿੱਪਰ ਦੇ ਵੱਲੋਂ ਔਰ ਇਹ ਉਹ ਟਿੱਪਰ ਹੈ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਤਸਵੀਰਾਂ ਦੇ ਵਿੱਚ ਪਰਿਵਾਰ ਦੀ ਹਾਲਤ ਸਮਝੀ ਜਾ ਸਕਦੀ ਹੈ। ਗਮ ਦੇ ਵਿੱਚ ਪਰਿਵਾਰ ਡੁੱਬਿਆ ਹੋਇਆ ਹੈ। ਪਤੀ ਪਤਨੀ ਸਵਾਰ ਸੀਗੇ ਇਸ ਐਕਟਿਵਾ ਤੇ, ਦੋਵਾਂ ਦੀ ਮੌਤ ਹੋ ਚੁੱਕੀ ਹੈ। ਇਸ ਐਕਟਿਵਾ ਤੇ ਸਵਾਰ ਸੀਗੇ ਦੋਵੇਂ ਔਰ ਪਿੱਛੋਂ ਇਸ ਟਿੱਪਰ ਨੇ ਟੱਕਰ ਮਾਰੀ ਹੈ। ਇਹ ਹਾਦਸਾ ਕਿਵੇਂ ਵਾਪਰਿਆ, ਕਿੱਥੇ ਵਾਪਰਿਆ ਐਗਜ਼ੈਕਟਲੀ? ਏਅਰਪੋਰਟ ਰੋਡ ਕਿਉਂਕਿ ਆਪਣੇ ਆਪ ਵਿੱਚ ਬਹੁਤ ਲੰਬਾ ਹੈ, ਏਅਰਪੋਰਟ ਰੋਡ ਤੇ ਕਿੱਥੇ ਹਾਦਸਾ ਵਾਪਰਿਆ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਦੋਵੇਂ ਪਤੀ ਪਤਨੀ ਸਵਾਰ ਸੀਗੇ ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦਰੜ ਦਿੱਤਾ ਐਕਟਿਵਾ ਸਵਾਰ ਪਤੀ ਪਤਨੀ ਨੂੰ ਟਿੱਪਰ ਨੇ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਟਿੱਪਰ ਚਾਲਕ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਹੋਇਆ ਹੈ। ਟਿੱਪਰ ਦੇ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਹੁਣ ਕਬਜ਼ੇ 'ਚ ਲੈ ਲਿਆ। ਟਿੱਪਰ ਹੈਗਾ, ਇਹ ਪੰਜਾਬ ਨੰਬਰ ਹੈ। ਹਾਲਾਂਕਿ ਟਿੱਪਰ ਡਰਾਈਵਰ ਮੌਕੇ ਤੋਂ ਟਿੱਪਰ ਛੱਡ ਕੇ ਫਰਾਰ ਹੋ ਗਿਆ ਜਦ ਉਹਨੇ ਦੇਖਿਆ ਕਿ ਜਿਹੜੇ ਦੋਨਾਂ ਜਿਹੜੇ ਹਸਬੰਡ ਵਾਈਫ ਸੀ, ਪੰਜਾਹ ਸਾਲ ਦੇ ਰਜਨੀਸ਼ ਗੋਇਲ ਤੇ ਅੜਤਾਲੀ ਸਾਲ ਦੀ ਉਹਨਾਂ ਦੀ ਵਾਈਫ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਉਹ ਟਿੱਪਰ ਛੱਡ ਕੇ ਇੱਥੋਂ ਫਰਾਰ ਹੋ ਗਿਆ। ਇਹ ਉਹੀ ਟਿੱਪਰ ਹੈ। ਹੁਣ ਤੱਕ ਦੀ ਜਾਣਕਾਰੀ ਜਿਹੜੀ ਦਿੱਤੀ ਹੈ ਤੇ ਕ੍ਰਾਈਮ ਸੀਨ ਜਿਹੜਾ ਪੁਲਿਸ ਨੇ ਦੇਖਿਆ, ਇਹ ਬਿਲਕੁਲ ਪਿੱਛੋਂ ਲਾ ਕੇ ਇਸ ਟਿੱਪਰ ਨੇ ਬੈਕ ਤੇ ਮਾਰਿਆ ਐਕਟਿਵਾ ਤੇ, ਤੇ ਐਕਟਿਵਾ ਬਿਲਕੁਲ ਥੱਲੇ ਉਹ ਘਸੀੜਦਾ ਵਾ ਕਾਫੀ ਦੂਰ ਤੱਕ ਉਹਨਾਂ ਨੂੰ ਲੈ ਕੇ ਗਿਆ। ਪੂਰਾ ਲੋਡਿਡ ਹੈ ਟਿੱਪਰ, ਪੰਜਾਬ ਦਾ ਨੰਬਰ ਹੈ P B ਜ਼ੀਰੋ ਸੱਤ B Z ਛੇ ਹਜ਼ਾਰ ਸੱਤ। ਹਾਲਾਂਕਿ ਟਿੱਪਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਰਹੀ ਹੈ ਪੁਲਿਸ, ਲੇਕਿਨ ਬੜਾ ਅਹਿਮ ਹੋ ਜਾਂਦਾ ਹੈ ਕਿਉਂਕਿ ਫੌਗੀ ਸੀਜ਼ਨ ਜਿਹੜੀ ਵਿਜ਼ਿਬਿਲਿਟੀ ਉਹ ਬੜੀ ਘੱਟ ਹੁੰਦੀ ਹੈ, ਧੁੰਦ ਦਾ ਹੈਗਾ ਪੂਰਾ। ਇਹ ਟਿੱਪਰ ਲੋਡ ਹੈ, ਏਅਰਪੋਰਟ ਰੋਡ ਤੇ ਇਹ ਪੂਰਾ ਹਾਦਸਾ ਹੋਇਆ। ਮੰਦਭਾਗੀ ਘਟਨਾ ਹੈ। ਸਵੇਰ ਦਾ ਸਮੇਂ ਸੀਗਾ ਸਾਢੇ ਅੱਠ ਨੌ ਵਜੇ ਦੇ ਕਰੀਬ, ਔਰ ਇਹ ਦੱਸਿਆ ਜਾ ਰਿਹਾ ਕਿ ਟਿੱਪਰ ਬਹੁਤ ਰਫਤਾਰ ਦੇ ਵਿੱਚ ਸੀਗਾ, ਜਿਸ ਕਰਕੇ ਇਹ ਪੂਰਾ ਉਹਨਾਂ ਨੇ ਪਿੱਛੇ ਹੀ ਲਾਈਟਾਂ ਤੇ ਉਹ ਖੜੇ ਸੀ, ਹਸਬੰਡ ਵਾਈਫ ਆਪਣੀ ਸ਼ਾਪ ਤੇ ਜਾ ਰਹੇ ਸੀ, ਪਿੱਛੋਂ ਉਹ ਜੇਤੋ ਦੇ ਰਹਿਣ ਵਾਲੇ ਪੰਜ ਛੇ ਮਹੀਨੇ ਇੱਥੇ ਆਏ ਸੀਗੇ ਮੋਹਾਲੀ ਦੇ ਤਰੇਹਠ ਸੈਕਟਰ ਦੇ ਵਿੱਚ ਇਹ ਇਹਨਾਂ ਨੇ ਸ਼ਾਪ ਖੋਲੀ ਸੀ, ਕਰਿਆਨੇ ਦੀ ਸ਼ਾਪ ਖੋਲੀ ਸੀ ਤੇ ਜ਼ੀਰਕਪੁਰ ਡਿਫੈਂਸ ਕਲੋਨੀ ਦੇ ਵਿੱਚ ਇਹ ਰਹਿ ਰਹੇ ਸੀਗੇ। ਤੇ ਇਹਨਾਂ ਦੇ ਦੋ ਬੱਚੇ ਨੇ, ਇੱਕ ਚੌਦਾਂ ਸਾਲ ਦਾ ਮੁੰਡਾ, ਇੱਕ ਕੁੜੀ ਹੈ। ਤੇ ਬੜੀ ਮੰਦਭਾਗੀ ਲੇਕਿਨ ਬਹੁਤ ਅਹਿਮ ਹੋ ਜਾਂਦਾ ਹੈ ਲੋਕਾਂ ਨੂੰ ਬਾਰ-ਬਾਰ ਇਸ ਚੀਜ਼ ਦਾ ਪੁਲਿਸ ਵੀ ਅਵੇਅਰ ਕਰਦੀ ਹੈ, ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਧੁੰਦ ਦੇ ਟਾਈਮ, ਫੌਗੀ ਸੀਜ਼ਨ ਦੇ ਟਾਈਮ ਬਹੁਤ ਹੀ ਆਰਾਮ ਨਾਲ, ਬਹੁਤ ਹੀ ਆਰਾਮ ਨਾਲ ਤੁਸੀਂ ਚੱਲੋ ਤੇ ਅਵੋਇਡ ਕਰੋ ਜਿਹੜੀ ਅਰਲੀ ਮਾਰਨਿੰਗ ਹੈ ਜਾਂ ਫਿਰ ਨਾਈਟ ਦਾ ਸਮਾਂ ਹੈ, ਉਹਦੇ ਵਿੱਚ ਤੁਸੀਂ ਗੱਡੀਆਂ ਜਾਂ ਫਿਰ ਜਿਹੜੀ ਡਰਾਈਵ ਕਰਨਾ ਉਹ ਤੁਸੀਂ ਅਵੋਇਡ ਕਰੋ ਕਿਉਂਕਿ
ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਇਹਦੇ ਵਿੱਚ ਇੱਕ ਅ, ਰਜਨੀਸ਼ ਅ, ਕੁਮਾਰ ਗੋਇਲ ਨੇ, ਨਾਲ ਉਹਨਾਂ ਦੀ ਪਤਨੀ, ਇਹ ਸਵੇਰੇ ਸਵੇਰੇ ਆਪਣੀ ਸ਼ਾਪ ਤੇ ਜਾ ਰਹੇ ਸੀਗੇ ਤਾਂ ਇੱਕ ਜਿਹੜਾ ਟਿੱਪਰ ਹੈਗਾ ਉਹਨਾਂ ਨੇ ਇਹਨਾਂ ਨੂੰ ਪਿੱਛੋਂ ਹਿੱਟ ਕੀਤਾ। ਉੱਤੋਂ ਦੱਸਣ ਮੁਤਾਬਕ ਜਿਹੜਾ ਹੈਗਾ ਮੌਕੇ ਤੇ ਜਿਹੜੇ ਲੋਕ ਸੀਗੇ, ਜਿਹਦੇ 'ਚ ਇਹਨਾਂ ਦੋਵਾਂ ਦੀ ਡੈਥ ਹੋ ਗਈ ਹੈ ਜੀ।
ਓਕੇ, ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ, ਜਿਹੜਾ ਟਿੱਪਰ ਚਾਲਕ ਹੈ, ਟਿੱਪਰ ਤੁਸੀਂ ਕਬਜ਼ੇ 'ਚ ਲੈ ਲਿਆ?
ਹਾਂ, ਟਿੱਪਰ ਨੂੰ ਅਸੀਂ ਜਿਹੜਾ ਹੈਗਾ ਅ, ਕਬਜ਼ੇ 'ਚ ਲਿਆ ਜੀ। ਅ, ਐਕਟਿਵਾ ਵੀ ਜਿਵੇਂ ਤੁਸੀਂ ਦੇਖਿਆ ਅਸੀਂ ਇਹਨੂੰ ਆਪਣੇ ਇੱਥੇ ਲੈ ਕੇ ਆਏ ਹਾਂ ਤੇ ਜਿਹੜਾ ਚਾਲਕ ਹੈਗਾ ਉਸ ਤੋਂ ਬਾਅਦ ਇਹ ਉੱਥੋਂ ਮੌਕਾ ਤੋਂ ਅ, ਜਿਹੜਾ ਫਰਾਰ ਹੋ ਗਿਆ। ਅ, ਅਸੀਂ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।